ਹਾਂਜੀ, ਤਿਆਰੀਆਂ ਚੱਲ ਰਹੀਆਂ ਕਰਮ ਸ਼ਾਹ ਦਾਤਾ ਜੀ ਦੇ ਮੇਲੇ ਦੀਆਂ। ਟੈਂਟ ਲੱਗਣ ਡਿਆ ਤੇ ਅੱਗੇ ਅੱਗੇ ਤੁਹਾਨੂੰ ਪਤਾ ਹੀ ਆ ਕਿ ਬਹੁਤ ਕੰਮ ਘੈਂਟ ਨਾਲ ਹੋਣ ਵਾਲਾ। ਸਭ ਸੇਵਾਦਾਰ ਆਪੋ ਆਪਣੀਆਂ ਡਿਊਟੀਆਂ ਸਾਂਭ ਕੇ ਬੈਠੇ ਆ। ਸੋ ਇੱਧਰਲੇ ਬੰਨੇ ਲੱਗੇ ਪੰਘੂੜੇ ਤੇ ਪੰਘੂੜੇ ਵੀ ਚੱਲਣ ਵਾਲੇ ਆ ਬਸ। ਇਹ ਸਵੇਰ ਦਾ ਟਾਈਮ ਹੈ, ਤੁਸੀਂ ਕਰੋ 9-10 ਵਜੇ ਦਾ, 7 ਵਜੇ ਦੇ ਸਵੇਰ ਦੇ ਆਏ ਸੀਗੇ, ਸਫਾਈਆਂ ਸਫੂਈਆਂ ਕਰਕੇ ਤੇ ਸਾਰਾ ਤਿਆਰੀਆਂ ਕੀਤੀਆਂ। ਤੇ ਫਿਰ ਆ ਲਓ ਤੁਸੀਂ ਦਰਸ਼ਨ ਕਰੋ, ਇਹੋ ਜਿਹਾ ਕੁਛ ਮਾਹੌਲ ਸੀ ਟੈਂਟ ਦਾ। ਇੱਕ ਬੰਨੇ ਗੇਟ ਲਾ ਤਾ ਤੇ ਦੂਜੇ ਬੰਨੇ ਰਹਿਣ ਤਾ। ਉਹ ਐਤਕੀਂ ਥੋੜ੍ਹਾ ਜਿਹਾ ਪ੍ਰਬੰਧ ਅਸੀਂ ਬਹੁਤ ਵਧੀਆ ਕਰ ਲਿਆ ਸੀ। ਇਹ ਥੋੜ੍ਹਾ ਟੈਂਟ ਲੰਮਾ ਕਰਕੇ ਤੇ ਗੱਡੀਆਂ ਗੁੱਡੀਆਂ ਲੰਘਣ ਵਾਸਤੇ ਨਾ ਵੱਖਰਾ ਹੀ ਰਾਹ ਬਣਾ ਤਾ। ਬਈ ਪਿਛਲੀ ਵਾਰੀ ਇਹ ਹੁੰਦਾ ਕਿ ਸੰਗਤ ਦੇ ਵਿੱਚੋਂ ਦੀ ਸਾਰਾ ਕੁਛ ਜਾਂਦਾ ਸੀਗਾ, ਤੇ ਉਹ ਫਿਰ ਇਰੀਟੇਸ਼ਨ ਜਿਹੀ ਸਾਰਿਆਂ ਨੂੰ ਹੁੰਦੀ ਸੀ। ਤੇ ਚੈੱਕ ਕਰੋ, ਹੁਣ ਲੱਗ ਚੁੱਕੀ ਆ ਛਬੀਲ, ਤੇ ਛਬੀਲ ਵੀ ਬਹੁਤ ਘੈਂਟ ਘੈਂਟ, ਸਾਰੇ ਆਪਣੇ ਬਜ਼ੁਰਗ ਸਾਹਿਬਾਨ ਬੈਠੇ ਆ। ਸੋ ਆਹ ਸੇਵਾਦਾਰ ਆ, ਕਿਉਂਕਿ ਹੱਲੇ ਮਾਹੌਲ ਥੋੜ੍ਹਾ ਜਿਹਾ ਢਿੱਲਾ ਸੀਗਾ, ਸੰਗਤ ਥੋੜ੍ਹੀ ਘੱਟ ਹੁੰਦੀ ਸਵੇਰੇ ਸਵੇਰੇ, ਸ਼ਾਮ ਜਿਹੀ ਨੂੰ ਸੰਗਤ ਨਿਕਲਦੀ ਆ। ਉਹ ਸੰਗਤ ਨਿਕਲਣ ਲੱਗੀ ਆ ਤੇ ਆਹ ਦੇਖੋ ਸੇਵਾਦਾਰ ਫੜ ਕੇ ਟਰੇਆਂ ਤੇ ਸੰਗਤਾਂ ਨੂੰ ਜਲ ਪਾਣੀ ਛਕਾਉਣ ਦੀਆਂ ਤਿਆਰੀਆਂ ਕਰ ਰਹੇ ਆ। ਤੇ ਆਜੋ ਅੱਗੇ ਅੱਗੇ, ਆਹ ਸਾਡੇ ਚਾਂਚਲ ਸਿੰਘ ਠੇਕੇਦਾਰ, ਆਹ ਚੈੱਕ ਕਰੋ ਜੀ। ਲਓ ਬਾਬਿਓ, ਬਹੁਤ ਤਗੜਾ ਮਾਹੌਲ ਚੱਲਿਆ ਤੇ ਐਦਾਂ ਦੀਆਂ ਗੱਲਾਂ ਬਾਤਾਂ ਤੇ ਕੁਛ ਬਾਹਰੋਂ ਫੋਨ ਆਈ ਜਾਂਦੇ ਆ ਮੁੰਡਿਆਂ ਦੇ, NRIਆਂ ਦੇ, ਉਹ ਵੇਖਣ ਡਏ ਮਾਹੌਲ ਚਾਲ। ਤੋ ਇਹ vlog ਮੈਨੂੰ ਤੁਹਾਨੂੰ ਲੱਗਦਾ ਵੀ ਸ਼ੇਅਰ ਕਰੋਗੇ ਹੀ ਕਰੋਗੇ। ਹੁਣ ਆਹ ਵੀਰ ਆਏ ਆ ਤੇ ਇਹਨਾਂ ਵੀਰਾਂ ਨੇ ਵੀ ਰੌਣਕ ਮੇਲਾ ਪੂਰਾ ਬੰਨ੍ਹਿਆ। ਸੋ ਇਹ ਵੀ ਬੰਦੇ ਬਹੁਤ ਵਧੀਆ, ਹਰ ਸਾਲ ਹੀ ਆਉਂਦੇ ਤੇ ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਕਰਨ। ਚੈੱਕ ਕਰੋ ਤੁਸੀਂ ਇੱਕ ਵਾਰੀ, ਪੂਰੀ ਗੱਲਬਾਤ ਬਣਾਈ ਹੈ ਕਿ ਹਰ ਸਾਲ ਦੀ ਤਰ੍ਹਾਂ ਨਾ ਬਹੁਤ ਵਧੀਆ ਮਾਹੌਲ ਹੋ ਜਾਂਦਾ, ਕਿਉਂਕਿ ਬਾਪੂ ਕਰਮ ਸ਼ਾਹ ਦਾਤਾ ਜੀ ਦਾ ਜਿਹੜਾ ਮੇਲਾ ਹੁੰਦਾ, ਸਾਰਾ fatehabad ਹੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਾ। ਉਹ ਇਸ ਸਾਲ ਮੇਲਾ ਬਹੁਤ ਜ਼ਿਆਦਾ ਭਰਿਆ। ਇਸ ਸਾਲ ਤੁਸੀਂ ਅੱਗੇ ਤੁਹਾਨੂੰ ਮੈਂ ਬਾਜ਼ਾਰ ਦੇ ਵੀ ਦਰਸ਼ਨ ਕਰਾਊਂਗਾ ਕਿ ਕਿੱਦਾਂ ਦਾ ਬਣਿਆ। ਉਹ ਜਿਹੜੇ ਜਿਹੜੇ ਤੇ ਮੇਲੇ ਆਏ, ਇਹਨਾਂ ਨੂੰ ਪਤਾ ਹੀ ਹੈ ਕਿ ਕਿਵੇਂ ਲੱਗਾ।
ਲਓ ਜੀ, ਇੱਥੋਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਇੱਥੇ ਇਸ ਜਗ੍ਹਾ ਦੀਆਂ। ਸੋ ਆਜੋ ਅੱਗੇ ਅੱਗੇ ਆਪਾਂ ਲੈ ਕੇ ਚੱਲਦੇ ਆਂ।
ਲਓ ਜੀ, ਦਰਬਾਰ ਵੱਲ ਆਪਾਂ ਵਧ ਰਹੇ ਹਾਂ ਤੇ ਵਧਦੇ ਵਧਦੇ ਆਪਾਂ ਇੱਕ ਹੋਰ ਲੰਗਰ ਦੇ ਸਾਹਮਣੇ ਆ ਗਏ ਹਾਂ। ਸੋ ਇਹਨਾਂ ਵੀਰਾਂ ਨੇ ਵੀ ਬਹੁਤ ਸੇਵਾ ਕੀਤੀ ਆ, 2 ਸਾਲ ਤੋਂ ਬਹੁਤ ਵਧੀਆ ਨਿਭਾ ਰਹੇ ਆ ਸੇਵਾ। ਇਹ ਫਰੂਟ ਚਾਟ ਦਾ ਲੰਗਰ ਹੁੰਦਾ ਜੀ ਇੱਥੇ, ਤੇ ਸਾਰੇ ਸੇਵਾਦਾਰ ਬੈਠੇ ਆ, ਗੱਲਾਂ ਬਾਤਾਂ ਕਰਦੇ ਤੇ ਇੱਕ ਮਿੱਤਰ ਪਿਆਰਾ ਮੇਰੇ ਨਾਲ ਆ। ਤੇ ਅੱਗੇ ਨੂੰ ਵਧ ਰਹੇ ਆ ਤੇ ਆਜੋ ਆਪਾਂ ਦਰਸ਼ਨ ਮੇਲੇ ਤੁਹਾਨੂੰ ਕਰਾਈਏ ਸਾਰਿਆਂ ਨੂੰ। ਸੋ ਇਹੋ ਜਿਹਾ ਕੋਈ ਮਾਹੌਲ ਚਾਲ ਹੈ ਸਾਰਾ ਤੇ ਦੁਕਾਨਾਂ ਸਾਰਿਆਂ ਨੂੰ ਉਹ ਹੁੰਦਾ ਵੀ ਕਿਸੇ ਪੀਰ ਫਕੀਰ ਦਾ ਮੇਲਾ ਤੇ ਸਾਨੂੰ ਵੀ ਥੋੜ੍ਹੀ ਬਹੁਤੀ ਕਮਾਈ ਹੋਵੇ, ਰੋਜੀ ਰੋਟੀ ਵਾਸਤੇ ਸਾਰੇ ਭੱਜੇ ਫਿਰਦੇ ਆ।
ਉਹ ਉੱਥੇ ਤਾਂ ਤੈਨੂੰ ਪਤਾ ਬਿਲਕੁਲ, ਆਹ ਵੀ ਕਿੰਨੀਆਂ ਘੈਂਟ ਜਿਹੀਆਂ ਚੀਜ਼ਾਂ।
ਇਹ ਮਿੱਟੀ ਦੀਆਂ ਹੁੰਦੀਆਂ ਭਾਜੀ?
ਇਹ ਰਬੜ ਦੀਆਂ।
ਰਬੜ
ਤੇ ਇਹ ਵੀਰ ਕਹਿੰਦਾ ਵੀ ਇਹ ਸਾਰੀ ਰਬੜ ਆ, ਇਹ ਮਿੱਟੀ ਨਹੀਂ ਹੈਗੀ। ਹੁਣ ਤੇ ਟੈਕਨੋਲੋਜੀ ਚੇਂਜ ਹੋ ਗਈ, ਕੋਈ ਨਵਾਂ ਨਵਾਂ ਯੁੱਗ ਆਈ ਜਾਂਦਾ, ਨਵੀਆਂ ਨਵੀਆਂ ਚੀਜ਼ਾਂ। ਦੇਖੋ ਸਾਰਾ ਇੱਧਰਲਾ ਬੰਨਾ ਆਹ ਵਾਲੀਆਂ ਚੀਜ਼ਾਂ ਮਿੱਟੀ ਦੀਆਂ ਵਾ, ਜਿਹੜੀਆਂ ਪਹਿਲਾਂ ਵਿਖਾ ਕੇ ਹਟਿਆ ਤੁਹਾਨੂੰ ਉਹ ਹੈਗਾ ਸਾਰਾ ਰਬੜ ਦਾ।
ਇਹੋ ਜਿਹਾ ਕੁਛ ਵੀ ਹੁੰਦਾ।
ਤੇ ਆਹ ਦੇਖੋ ਜੀ, ਆਹ ਗੇਮ ਕਿੰਨੇ ਕਿੰਨੇ ਖੇਡੀ ਆ, ਮੈਨੂੰ ਕਮੈਂਟ ਜ਼ਰੂਰ ਕਰਿਓ। ਇਹਦੇ ਵਿੱਚ ਵੀ ਜ਼ਿਆਦਾ ਹੀ ਕੰਮ ਮਾਰ ਮਰਾਈ ਵਾਲਾ ਹੁੰਦਾ, ਮਤਲਬ ਤੁਸੀਂ ਸਮਝ ਹੀ ਗਏ ਕੀ ਕਿਹਾ। ਤੇ ਆਹ ਦੇਖੋ ਗੋਲ ਗੱਪੇ ਦੀਆਂ ਰੇਹੜੀਆਂ ਲੱਗੀਆਂ ਤੇ ਉਹ ਖਲੋਤੇ ਆ ਸਾਡੇ ਤਾਇਆ ਜੀ ਹੋਣੀ, ਸਰਦਾਰ ਅਜਮੇਰ ਸਿੰਘ ਨੰਬਰਦਾਰ।
ਨੰਬਰਦਾਰ ਜੀ, ਕੀ ਹਾਲ ਜੇ? ਸਤਿ ਸ਼੍ਰੀ ਅਕਾਲ।
ਡੀਜੇ ਨਹੀਂ ਲਾਉਣਾ?
ਹੋਰ ਠੀਕ ਠਾਕ?
ਡੀਜੇ ਨਹੀਂ ਲਾਉਣਾ? ਡੀਜੇ, ਡੀਜੇ ਨਹੀਂ ਲਾਉਣਾ?
ਓਏ ਆਇਆ ਮਾਮਾ ਡੀਜੇ ਦਾ।
ਆ ਜਾਓ ਅੱਗੇ ਨੂੰ ਵੀ ਇਹੋ ਜਿਹਾ ਕੁਝ ਮਾਹੌਲ ਚਾਲ ਅੱਗੇ ਆ। ਇੱਧਰਲੇ ਬੰਨੇ ਪਕੌੜਿਆਂ ਦਾ ਲੰਗਰ ਸੀਗਾ ਤੇ ਸਾਹਮਣੇ ਸਾਰੇ ਸੱਜਣ ਮਿੱਤਰ ਆਪੋ ਆਪਣੀਆਂ ਡਿਊਟੀਆਂ ਸਾਂਭ ਕੇ ਤੇ ਸੇਵਾਦਾਰ ਸੇਵਾ ਕਰ ਰਹੇ ਆ ਤੇ ਮੇਲਾ ਵੇਖਣ ਵਾਲੇ ਮੇਲਾ ਵੇਖਣ ਡਏ ਆ। ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ ਤੇ ਪੈਸਾ ਧੇਲੀਆਂ ਦਾ, ਮੇਲਾ ਇਦਾਂ ਹੀ ਚੱਲਦਾ। ਸੋ ਆਹ ਕੁਛ ਮਾਹੌਲ ਚਾਲ ਆ। ਇਹ ਬੇਬੇ ਵੀ ਬੈਠੀ ਚੁੰਨੀਆਂ ਲਾ ਕੇ ਤੇ ਇੱਧਰ ਨੂੰ ਮੇਰਾ ਬੇਲੀ ਕਹਿੰਦਾ ਵੀ ਆਪਾਂ ਨਾ ਬਾਜ਼ਾਰ ਵੱਲ ਨੂੰ ਪਹਿਲਾਂ ਆਈਏ, ਤੇ ਮੈਂ ਕਿਹਾ ਵੀ ਆਪਾਂ ਨਾ ਪਹਿਲਾਂ ਇੱਧਰ ਨੂੰ ਦਰਸ਼ਨ ਕਰ ਲਈਏ ਬਾਬਾ ਜੀ ਦੇ ਵੱਲ ਨੂੰ, ਤੇ ਉੱਧਰੋਂ ਕਰਕੇ ਦਰਸ਼ਨ ਤੇ ਆਪਾਂ ਹੋ ਜਾਂਦੇ ਆ ਜੀ ਬਾਜ਼ਾਰ ਵੱਲ ਨੂੰ। ਆਹ ਦੇਖੋ, ਮੈਂ ਕਿਹਾ ਤੁਹਾਨੂੰ ਮਾਹੌਲ ਚਾਲ ਇੱਕ ਵਾਰੀ ਰੁਕ ਕੇ ਦਿਖਾ ਹੀ ਦੇਵਾਂ। ਚੈੱਕ ਕਰੋ ਜੀ, ਮੈਂ ਨਾ ਪੂਰੀ ਬੱਲੇ ਬੱਲੇ ਹੋਈ ਪਈ ਆ ਜੀ ਇਸ ਸਾਲ। ਤੇ ਜਿਹੜੇ ਨਾ ਇਹ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਨਾ, ਉਦੋਂ ਇੱਕੋ ਬਾਜ਼ਾਰ ਲੱਗਦਾ ਹੁੰਦਾ ਸੀ, ਭੰਗੂੜੇ ਵੀ ਇੱਥੇ ਹੀ ਹੁੰਦੇ ਸੀ ਸਾਰੇ।
ਉਹ ਘੜੀਆਂ ਵੀ ਆਇਆ, ਦੂਜੀਆਂ ਵੀ ਆ ਗਈਆਂ ਗੁਰੂਆ 100-100 ਵਾਲੀਆਂ।
ਚਾਰ ਪੰਜ ਬਾਜ਼ਾਰ ਲੱਗੇ ਹੋਏ ਇੱਥੇ।
ਆਹ ਸਮਾਨ ਵੇ।
ਇਹ ਹੈਗਾ ਕੱਪ ਲਓ, ਗਲਾਸੀਆਂ ਲਓ, ਚਾਹ ਪੀ ਕੇ
ਪਰ ਹੁੰਦੇ ਚਲੋ ਇਹ ਚੀਜ਼ਾਂ ਸਾਜ਼ਬਾਜ਼ ਹੀ ਆ, ਪਰ ਹੈ ਸਭ ਕੁਛ ਹੀ।
ਇੱਧਰ ਹੈਗਾ ਆਪਣਾ ਸ਼ਾਪ, ਇਹ ਆਪਣਾ ਆਪਾਂ ਦੁਕਾਨ ਲਾਈ।
ਆਇਆ ਤੂੰ ਮੇਰਾ।
ਵੇਖ ਲੈ ਕਿਤੇ ਕੰਡੇ ਕੁੰਡੇ ਨਾ ਡਿੱਗ ਡੁੱਗ। ਮੈਂ ਕਿਹਾ ਉਹ ਗੱਲ ਨਾ ਹੋ ਜਾਏ ਕਿਤੇ।
ਹੋ ਜੇ ਭੈਣ ਕੀ ਹੋ ਜੂਗਾ।
ਮੈਂ ਨਾ ਬਾਜੀ ਲੱਗੀ ਹੋਈ।
ਉਹ ਸੰਤੋ, ਇੱਕ ਟੱਬ ਤੋਂ ਸ਼ੁਰੂ ਕੀਤਾ ਸੀ ਤੇ ਆਹ ਵੇਖ ਲਓ ਤੁਸੀਂ, ਮੌਜ ਬਹਾਰਾਂ ਬਣੀਆਂ ਪਈਆਂ। ਮੈਂ ਨਾ ਲਹਿੰਦੇ ਚੜ੍ਹਦੇ ਸਾਰੇ ਬੰਨੇ ਲਹਿਰਾਂ ਲਹਿਰਾਂ। ਸੋ ਆਹ ਦੇਖੋ ਤੁਸੀਂ ਬਾਜ਼ਾਰ ਬਾਪੂ ਕਰਮ ਸ਼ਾਹ ਦਾਤਾ ਜੀ ਦੇ ਮੇਲੇ ਦੀਆਂ ਰੌਣਕਾਂ। ਏਦਾਂ ਦੇ ਕੋਈ ਬਾਜ਼ਾਰ ਜੋ ਅਸੀਂ ਨਿੱਕੇ ਸੀ ਉਦੋਂ ਜੇ ਹੋਰ ਬਾਜ਼ਾਰ ਸੀਗੇ, ਮੈਨੂੰ ਸਮਝ ਇੱਕ ਅੱਧਾ ਬਾਜ਼ਾਰ ਸੀਗਾ ਤੇ ਉਦੋਂ ਸਾਨੂੰ ਜ਼ਿਆਦਾ ਨਾ ਲੇਜ਼ਰਾਂ ਲੂਜ਼ਰਾਂ ਖਰੀਦਣ ਦਾ ਸ਼ੌਂਕ ਹੁੰਦਾ ਸੀਗਾ। ਸੋ ਆਹ ਮੇਰੇ ਨਾਲ ਆ ਮਿੱਠਾ, ਇੱਕ ਮੇਰਾ ਵੀਰ, ਇਹਦਾ ਨਾਮ ਮਿੱਠਾ ਵਾ, ਉਹਦਾ ਨਾਮ ਥੋੜ੍ਹਾ ਮਿੱਠਾ ਏ।
ਤੇ ਇਹ ਥੋੜ੍ਹਾ ਫਨੀ ਜਿਹਾ ਬੰਦਾ ਤੇ ਇਹ ਗੱਲਾਂ ਕਰਦਾ ਹੋਰ ਹਿਸਾਬ ਦੀਆਂ। ਤੇ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਵੀ ਸੱਜਣਾ, ਥੋੜ੍ਹਾ ਜਿਹਾ ਆਪਾਂ ਮੇਲੇ ਵੱਲ ਧਿਆਨ ਦਈਏ, ਸੰਗਤਾਂ ਵੱਲ ਧਿਆਨ ਦਈਏ, ਸੇਵਾ ਕਰੀਏ। ਤੇ ਇੱਦਾਂ ਦਾ ਕੁਛ ਮਾਹੌਲ ਆ ਜੀ।
ਉੱਥੋਂ ਤੇ ਚੱਲ ਹੁਣ ਕੋਈ ਨੀ, ਸਮਾਨ ਰੱਖ ਲਾਂਗੇ।
ਤੇ ਸੱਜਣ ਮਿੱਤਰ, ਇਹ ਜਿਹੜਾ ਵੀਰ ਆ, ਇਹ ਪਹਿਲਾਂ ਵੀ ਲੰਘ ਕੇ ਗਏ ਤੇ ਇਹ ਮੈਨੂੰ ਆਪ ਦੱਸਣ ਡਿਆ ਵੀ ਇੱਥੇ ਤੇ ਆ ਕੁਛ ਆ।
ਇਹੋ ਜਿਹੀ ਕੋਈ ਗੱਲਬਾਤ ਆ ਸਾਰੀ ਜਿਹੜੀ ਤੁਹਾਨੂੰ ਦਿਖਾਤੀ ਆ, ਤੇ ਬਾਕੀ ਆਪਾਂ ਫਿਕਸ ਉਹ ਤੁਹਾਨੂੰ ਪਤਾ ਕਰ ਹੀ ਦੇਣਾ।
ਤੇ ਮੈਂ ਤੇ ਅੰਦਰ ਨਾ ਬਹੁਤ ਟਾਈਮ ਪਿੱਛੋਂ ਵੜਿਆ ਇੱਥੇ, 3-4 ਸਾਲ ਪਿੱਛੋਂ ਇੱਧਰ ਆਇਆ।
ਜਿਹਨੂੰ ਜਿਹਨੂੰ ਪਸੰਦ ਆਈ ਸ਼ੇਅਰ ਕਰੀ ਜਾਇਓ, ਜਿਹਨੇ ਜਿਹਨੇ ਇੱਥੋਂ ਤੱਕ ਵੇਖ ਲਈ ਉਹ ਧੰਨਵਾਦ।
ਤੇ ਸੋ ਸਿੱਧਾ ਹੀ ਉੱਥੇ ਜਦੋਂ ਕਦੇ ਮੇਲੇ 'ਤੇ ਵੀ ਆਈਦਾ ਕਿ ਮੱਥਾ ਵੀ ਨਹੀਂ ਕਈ ਵਾਰ ਟੇਕਿਆ ਜਾਂਦਾ, ਕਿਉਂਕਿ ਲੰਗਰ ਵਾਲੇ ਬੰਨੇ ਨਾ ਰਸ਼ ਬੜਾ ਹੁੰਦਾ।
ਇਹ ਹੈ ਜੀ ਬਾਬਾ ਕਰਮ ਸ਼ਾਹ ਦਾਤਾ ਜੀ ਦਾ ਮੇਲਾ 24 ਹਾੜ ਵਾਲੇ ਦਿਨ ਹੁੰਦਾ।
ਸੋ ਪ੍ਰਬੰਧਕ ਜਿਹੜੇ ਹੁੰਦੇ, ਤੁਹਾਨੂੰ ਪਤਾ ਉਹਨਾਂ ਦੀ ਡਿਊਟੀ ਵੱਧ ਹੁੰਦੀ ਆ।
ਸੋ ਇਹ ਆ ਵੀ ਸਾਰਾ ਕੁਝ ਗੱਲਬਾਤ ਜਿਹੜੀ ਹੈਗੀ ਆ, ਖਿਡੌਣੇ ਖਡੂਣੇ ਤੁਹਾਨੂੰ ਬਾਜ਼ਾਰ ਦਾ ਗੇੜਾ ਲਵਾਤਾ।
ਸੋ ਇੱਦਾਂ ਦਾ ਕੁਛ ਮਾਹੌਲ ਚਾਲ ਹੈ। ਸਾਰੇ ਬੰਨੇ ਦੇਖੋ ਰੌਣਕਾਂ ਤੇ ਅੱਡ ਅੱਡ ਤਰ੍ਹਾਂ ਦੇ ਖਿਡੌਣੇ ਆ, ਤੇ ਜਿਹੜਾ ਵੀ ਸਮਝ 'ਚ ਵੀ ਨਹੀਂ ਆ ਸਕਦੇ ਉੱਦਾਂ ਦੇ ਖਿਡੌਣੇ ਆ, ਨਵੇਂ ਨਵੇਂ ਤਰ੍ਹਾਂ ਦੇ ਟੋਏ।
ਓਕੇ, ਉਧਰ ਭੰਗੂੜਿਆਂ ਵਾਲੇ ਬੰਨੇ ਤੁਹਾਡਾ ਗੇੜਾ ਜ਼ਰੂਰ ਲਵਾ। ਆਹ ਪਾਓ ਪੈਸੇ, ਇਹਦੇ ਘਰੇ ਪਏ ਦੋ ਪੈਸੇ।
ਆਹ ਚੀਜ਼ ਇੱਕ ਸਾਨੂੰ ਬੜੀ ਵਧੀਆ ਘੈਂਟ ਜਿਹੀ ਲੱਗੀ।
ਨਹੀਂ ਨਹੀਂ, ਚੱਲ।
ਤੇ ਜਦੋਂ ਮੈਂ ਥੋੜ੍ਹਾ ਕੁ ਸੈੱਟ ਜਿਹੇ ਸੀ, ਜਿੱਦਾਂ ਕਹਿ ਲਓ ਵੀ 10 ਕੁ ਦੇ ਵਿੱਚ ਇਹ ਖਿਡੌਣਾ ਆਇਆ ਸੀ ਸਾਡੇ ਘਰੇ। ਲਓ ਜੀ, ਇੱਥੇ ਆਪਾਂ ਲੈ ਕੇ ਆਉਣ ਡਏ ਪਤੀਲੇ, ਲਾਗੇ ਪੰਘੂੜੇ ਲੱਗੇ ਸਾਡੇ ਸਾਹਮਣੇ ਹੀ। ਤੇ ਮੈਂ ਤੇ ਮੇਰਾ ਵੀਰ ਖਹਿਰਾ ਇੱਧਰ ਆਪਣੇ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਆਹ ਦੇਖੋ ਮੋਟਰਸਾਈਕਲ ਤੇ ਇੱਥੇ ਆਪਾਂ ਉਤਰ ਗਏ ਸੀਗੇ ਤੇ ਹੁਣ ਮੈਂ ਉਤਰ ਗਏ ਤੇ ਆਹ ਦੇਖੋ ਆਪਾਂ ਪਤੀਲੇ ਰੱਖ ਕੇ ਤੇ ਆਪਾਂ ਦੇ ਪਏ ਧੋਣ। ਤੇ ਮੈਂ ਕਿਹਾ ਵੀ ਕੱਚਾ ਕੰਮ ਨਹੀਂ ਕਹਿੰਦਾ ਉੱਦਾਂ, ਤੇ ਟੈਂਟ ਵਾਲਾ ਵੀਰ ਕਹਿੰਦਾ ਵੀ ਕਹਿੰਦਾ ਆਪਣੇ ਧੋਤੇ ਹੀ ਆ, ਸਾਫ਼ ਹੀ ਆ। ਤੇ ਮੈਂ ਸੋਚਿਆ ਧੋ ਧਾ ਕੇ ਤੇ ਫੇਰ ਹਾਈਜੈਨਿਕ ਤਰੀਕੇ ਨਾਲ ਸਾਰਾ ਕੰਮ ਕੀਤਾ, ਤੇ ਇਹ ਵੀ ਨਹੀਂ ਆਪਾਂ ਕੱਚਾ ਕੰਮ ਛੱਡਣਾ, ਧੋ ਧਾ ਕੇ ਰੈਡੀ ਕਰਕੇ ਸਾਰਿਆਂ ਨੂੰ ਉਹਨਾਂ ਵੀਰ ਨੇ ਵੀ ਟੰਗ ਲਏ ਪਹੁੰਚੇ। ਤੇ ਆਪਾਂ ਸੋਚਿਆ ਵੀ ਸੈੱਟ ਜੇ ਇੱਕ ਵਾਰੀ ਕਰ ਹੀ ਲਈਏ। ਤੇ ਸਾਰਾ ਸਿਸਟਮ ਜਿਹੜਾ ਨਾ ਬਹੁਤ ਹਾਈਜੈਨਿਕ ਤਰੀਕੇ ਨਾਲ ਕੀਤਾ ਆ। ਤੇ ਆਹ ਜਿਹੜਾ ਤੁਸੀਂ ਦੇਖਣ ਦੇ ਦ੍ਰਿਸ਼, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਵੀ ਇੱਦਾਂ ਦਾ ਹੀ ਹੋ ਜੇ। ਮੈਂ ਭਲਾ ਕਿਹੜੇ ਦੀ ਗੱਲ ਕਰਨ ਡਿਆ ਵੀ ਸਿਰ 'ਤੇ ਦਮਾਲਾ ਸਜਾਇਆ ਤੇ ਸਜਿਆ ਹੀ ਰਹਿ ਜੇ, ਮਹਾਰਾਜ ਕਿਰਪਾ ਕਰਨ। ਤੇ ਆਹ ਜੇ ਚਾਨਣੀਆਂ ਦਾ ਮਾਹੌਲ ਚੱਲ ਕੁਛ ਇੱਦਾਂ ਦਾ, ਤੇ ਉੱਪਰੋਂ ਤੁਹਾਨੂੰ ਦਿਖਾ ਕੇ ਤੇ ਇੱਧਰ ਸਾਡੇ ਵੀਰ ਕਮੈਂਟਰੀ।
ਆਜੋ ਵੀਰ ਜੀ, ਠੰਡਾ ਮਿੱਠਾ ਜਲ ਛਕ ਕੇ ਆਜੋ ਭੈਣ ਜੀ। ਸਾਈਂ ਸਰਕਾਰ ਬਾਪੂ ਕਰਮ ਸ਼ਾਹ ਦਾਤਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸੋ ਬਹੁਤ ਹੀ ਪਿਆਰ।
ਹਾਂਜੀ ਵੀਰ ਜੀ, ਆਪਣੇ ਕੋਲ ਆਇਆ ਬੈਂਡ ਵਾਜਿਆਂ ਵਾਲੇ ਵੀਰ ਜੋ ਵਿਆਹਾਂ ਸ਼ਾਦੀਆਂ ਦੇ ਤੁਸੀਂ ਦੇਖਦੇ ਆ। ਇਹਨਾਂ ਨੂੰ ਪੁੱਛਦੇ ਕਿਵੇਂ ਲੱਗਾ ਤੇ ਕਿਵੇਂ ਹਰ ਸਾਲ ਦੀ ਤਰ੍ਹਾਂ ਇਹ ਆਉਂਦੇ ਆ, ਕਿਵੇਂ ਆਉਂਦੇ। ਹਾਂਜੀ ਵੀਰੇ।
ਹਰ ਸਾਲ ਆਉਂਦੇ ਆ, ਬਹੁਤ ਵਧੀਆ ਲੱਗਾ।
ਓਕੇ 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 ਤੇ ਕਿੱਥੋਂ ਆਏ, ਕਿਹੜਾ ਪਿੰਡ?
ਪਿੰਡ ਨਾਗੋਕੇ, ਖਡੂਰ ਸਾਹਿਬ ਤੋਂ।
ਓਕੇ, ਨੂੰ ਮੇਰੇ ਵੀਰਾਂ ਨੂੰ ਖੁਸ਼ੀਆਂ ਦੇ ਮੌਕੇ ਤੇ ਬੈਂਡ ਦੀ ਲੋੜ ਹੋਵੇ, ਇਹਨਾਂ ਵੀਰਾਂ ਨੂੰ ਸੰਪਰਕ ਕਰਨਾ। ਬਹੁਤ ਵਧੀਆ ਔਰ ਬੰਦੇ ਬਹੁਤ ਵਧੀਆ।
ਲਓ ਮਿੱਤਰੋ, ਇੱਥੇ ਬਹੁਤ ਹੀ ਹਾਈਜੈਨਿਕ ਤਰੀਕੇ ਨਾਲ ਛਬੀਲਾਂ ਤਿਆਰ ਹੋਈਆਂ, ਵੱਖ-ਵੱਖ ਫਲੇਵਰ ਪਾ ਕੇ ਸੰਗਤਾਂ ਲਈ ਛਬੀਲਾਂ ਤਿਆਰ ਹੋ ਰਹੀਆਂ। ਨਾਲ ਕਤੀਰਾ ਗੂੰਦ ਤੇ ਵੱਖਰੇ ਵੱਖਰੇ ਪਾ ਕੇ ਫਲੇਵਰ ਤੇ ਸੋਹਣੇ ਤਰੀਕੇ ਦੇ ਨਾਲ ਬਹੁਤ ਪਿਆਰ ਮੁਹੱਬਤ ਦੇ ਨਾਲ ਛਬੀਲਾਂ ਤਿਆਰ ਹੋ ਰਹੀਆਂ ਤੇ ਪਿੱਛੇ ਹੋ ਰਿਹਾ ਆਪਣਾ ਆ ਬਨਾਨਾ ਸ਼ੇਕ ਤਿਆਰ।
ਆਹ ਦੇਖੋ ਸੰਗਤੋ, ਬਨਾਨਾ ਸ਼ੇਕ ਤਿਆਰ ਹੋਇਆ ਬਹੁਤ ਹੀ ਹਾਈਜੈਨਿਕ ਤਰੀਕੇ ਦੇ ਨਾਲ।
ਇਹ ਆ ਬਨਾਨਾ ਸ਼ੇਕ ਤੇ ਅੱਗੇ ਕਰੋ ਤੁਸੀਂ ਦਰਸ਼ਨ।
ਇਹ ਨਹੀਂ ਕੋਈ ਗੰਦਗੀ ਆ ਲੰਗਰ ਵਾਲਾ ਕੰਮ, ਬਹੁਤ ਵੇਖੋ ਸੇਫਟੀ ਦੇ ਨਾਲ ਸਭ ਕੁਝ ਤਿਆਰ ਹੋ ਰਿਹਾ। ਆ ਲੋ, ਤੇ ਕਰਮਸ਼ਾਹ ਦਾਤੇ ਦੇ ਮੇਲੇ ਤੇ ਬਹੁਤ ਜ਼ਿਆਦਾ ਸੰਗਤਾਂ ਨੇ ਸੇਵਾ ਕੀਤੀ ਆ। ਸੇਵਾਦਾਰ ਬਹੁਤ ਦੂਰੋਂ ਦੂਰੋਂ ਆਏ ਆ, ਰਣਜੀਤ ਖਹਿਰੇ ਹੋਣੀ, ਜੈਲੀ ਰੰਧਾਵੇ ਹੋਣੀ।
ਹੁੰਦਿਆਂ ਹੁੰਦਿਆਂ ਆਪਾਂ ਨੇ ਹੋਰ ਇੱਕ ਟੱਬ ਬਣਾ ਲਿਆ ਤੇ ਅੱਗੇ ਸੰਗਤਾਂ ਨੂੰ ਸਪਲਾਈ ਕਰਨਾ ਸ਼ੁਰੂ ਕਰਤਾ। ਤੇ ਸੋ ਰੌਣਕਾਂ ਤੁਸੀਂ ਦੇਖ ਸਕਦੇ, ਆਉਣ ਡਈ ਸੰਗਤ, ਜਾਣ ਡਈ ਹੈ ਸੰਗਤ। ਇੱਥੇ ਇੱਕ ਟਾਈਮ ਹੋ ਜਾਂਦਾ 1:30-2 ਵਜੇ ਦਾ ਤੇ ਸਾਡੇ ਸੱਜਣ ਰੈਡੀ ਹੋ ਗਏ ਆ ਸੋ ਬਨਾਨਾ ਸ਼ੇਕ ਵਰਤਾਉਣ ਲਈ ਤੇ ਸਾਰਿਆਂ ਨੇ ਤਿਆਰੀਆਂ ਖਿੱਚ ਲਈਆਂ। ਸੋ ਸੇਵਾਦਾਰਾਂ ਨੇ ਬਹੁਤ ਹੀ ਤਨ ਮਨ ਦੇ ਨਾਲ ਸੇਵਾ ਕੀਤੀ ਆ।
ਲੋ ਅੱਜ ਪਹੁੰਚ ਚੁੱਕੇ ਆਪਾਂ ਤੇ ਖੈਰੇ ਨਾਲ ਗੱਲ ਕਰਦੇ, ਖੈਰੇ ਵੀਰ ਨਾਲ ਵੀ ਪੱਗ ਪੁੱਗ ਆਪਣੀ ਸੈੱਟ ਕਰਨ ਡਿਆ। ਤੇ ਆਜੋ ਖੈਰੇ ਨਾਲ ਗੱਲ ਕਰਦੇ। ਖੈਰਾ ਸਾਹਿਬ, ਕਿੱਦਾਂ ਰਿਹਾ ਅੱਜ?
ਬਹੁਤ ਵਧੀਆ, ਬਹੁਤ ਵਧੀਆ, ਬਾਬੇ ਦੀ ਕਿਰਪਾ ਪੂਰੀ।
ਪੂਰੀ ਕਿਰਪਾ, ਮਜ਼ਾ ਆਇਆ ਸੇਵਾ ਕਰਨ? ਬਹੁਤ ਸੇਵਾ ਕੀਤੀ ਖੈਰਾ ਸਾਹਿਬ ਨੇ। ਰਣਜੀਤ ਸਿੰਘ ਖੈਰਾ ਇੰਸਟਾਗ੍ਰਾਮ ਤੇ ਬਹੁਤ ਫੇਮਸ ਆ।
ਆਜੋ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪੰਘੂੜਿਆਂ ਵਾਲੀ ਜਗ੍ਹਾ ਤੇ। ਤੇ ਆਜੋ ਹੁਣ ਆਹ ਰੇਲ ਗੱਡੀ ਜੀ ਚੱਲਣ ਲੱਗ ਪਈ ਆ ਤੇ ਇੱਥੇ ਆਪਣੇ ਸ਼ੇਰ ਵੀ ਕਹਿੰਦੇ ਵੀ ਲੈਣਾ ਝੂਟਾ, ਪਹਿਲਾਂ ਲੈ ਲੂਗਾ ਇਹ ਕਿਤੇ। ਤੇ ਉਦੋਂ ਆਪਣਾ ਵੀਡੀਓ ਲਈ ਖਿਆਲ ਨਹੀਂ ਵੀ ਪ੍ਰਬੰਧਾਂ 'ਚ ਬਿਜੀ। ਤੇ ਇੱਧਰ ਵੇਖੋ ਹੁਣ ਆਹ ਰੇਲ ਗੱਡੀ ਚੱਲਣ ਡਈ ਆ ਤੇ ਬਹੁਤ ਗੋਲ ਗੋਲ ਜਿਹਾ ਘੁੰਮੀ ਜਾਂਦੀ। ਬੜਾ ਵਧੀਆ ਜੁਗਾੜ ਜਿਹਾ ਲਾਇਆ, ਇੰਜਣ ਜਿਹਾ ਲਾਇਆ, ਉਹੀ ਜਿਹੜਾ ਪਾਣੀ ਕੱਢਣ ਵਾਲਾ ਇੰਜਣ ਹੁੰਦਾ ਉਹੀ ਆ, ਸਿੰਪਲ ਜਿਹਾ ਜਿਹੜਾ ਜਿੱਦਾਂ ਆਪਾਂ ਪੱਠੇ ਕੁਤਰਨ ਨੂੰ ਵੀ ਲਾ ਲੈਂਦੇ ਹਾਂ, ਉਹ ਇੰਜਣ ਤੇ ਵਧੀਆ ਪ੍ਰਬੰਧ ਆ।
ਲਓ ਮਿੱਤਰੋ, ਆਹ ਨਜ਼ਾਰੇ ਤੁਹਾਨੂੰ ਦਿਖਾਉਣ ਲਿਆ ਪੰਘੂੜੇ ਦੇ। ਸੋ ਗੋਲ ਚੱਕਰ ਜਿਹਾ ਉਹਨੂੰ ਕਹਿੰਦੇ ਪਤਾ ਨਹੀਂ ਕੀ ਆ। ਤੇ ਸਾਡਾ ਵੀ ਸ਼ੇਰ ਕਹਿੰਦਾ ਸੀ ਵੀ ਮੈਂ ਵੀ ਝੂਟੇ ਲੈਣੇ ਆ, ਤੇ ਮੈਂ ਤੈਨੂੰ ਦਿੱਤਾ ਰੋਕ, ਬਾਕੀ ਇਹਦੀ ਮਰਜ਼ੀ ਹੁਣ ਜੇ ਲੈਣੇ। ਤੇ ਸਾਰੀਆਂ ਸੰਗਤਾਂ ਇੱਧਰ ਆ ਰਹੀਆਂ। ਇੱਧਰ ਲੱਗਾ ਪੰਘੂੜਾ। ਇਹ ਪਹਿਲਾਂ ਨਾ ਉੱਥੇ ਲੱਗਦੇ ਹੁੰਦੇ ਸੀ, ਐਰਕੀ ਪਤਾ ਨਹੀਂ ਉਹਨਾਂ ਨੇ ਖਰੇ ਬੰਦ ਕਰਤੇ ਉਹ ਕਮੇਟੀ ਵਾਲਿਆਂ ਨੇ। ਇੱਥੇ ਡੇਰੇ ਲੱਗੇ ਹੋਏ ਆ। ਸੋ ਬਹੁਤ ਵਧੀਆ ਸਾਰਾ ਸਿਸਟਮ ਚੱਲ ਰਿਹਾ। ਲਓ ਜੀ, 3, 3:30 ਦਾ, 3:15 ਦਾ ਟਾਈਮ ਹੋ ਚੁੱਕਿਆ ਤੇ ਦੇਖੋ ਰੌਣਕਾਂ ਵੱਧਦੀਆਂ ਸ਼ੁਰੂ ਹੋ ਗਈਆਂ ਆਪਣੇ ਇੱਥੇ। ਉਹ ਆਈਸਕ੍ਰੀਮ ਵੀ ਆ ਗਈ ਜੇ, ਆ ਲਓ।
ਤੇ ਹੁਣ ਕਰੋ ਚੈੱਕ ਜੀ ਅੱਗੇ ਦਾ ਮਾਹੌਲ। ਤੇ 3:15 ਤੋਂ ਬਾਅਦ ਜਿਹੜਾ ਮਾਹੌਲ ਆ ਉਹ ਬਿਲਕੁਲ ਹੀ ਚੇਂਜ ਹੋ ਗਿਆ ਸਵੇਰ ਤੋਂ।
ਬਾਬਾ ਕਰਮਨਾਥ ਜੀ, ਇਹਨਾਂ ਦਾ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਚੜ੍ਹਦੀ ਕਲਾ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਕੇ ਗੁਰੂ ਪੀਰ ਬਾਬੇ ਦੀਆਂ ਖੁਸ਼ੀਆਂ ਲੈ ਰਹੇ ਨੇ।
ਤੇ ਅੱਗੇ ਜੇ ਪਹੁੰਚ ਚੁੱਕੇ ਹਾਂ ਆਪਾਂ ਤੇ ਇੱਥੇ ਬਾਪੂ ਜੀ ਕਹਿੰਦੇ ਆ ਵੀ ਮੈਂ ਕੋ ਪ੍ਰਸੰਗ ਪੜ੍ਹਨੇ ਆ ਤੇ ਅਸੀਂ ਕਿਹਾ ਵੀ ਪੜ੍ਹ ਲਓ ਜੀ।
ਆਓ ਸੱਚੇ ਪਾਤਸ਼ਾਹ ਕਿਰਪਾ ਕਰੇ। 10 ਮਿੰਟ ਹਾਜ਼ਰੀ ਭਰ ਦਈਏ। ਸ਼ਾਇਰਾਂ ਨੇ ਕਥਨ ਕੀਤਾ, ਜਿਨ੍ਹਾਂ ਦਾ ਵਿਆਹ ਹੋਵੇ ਘੋੜੀਆਂ ਉਹਨਾਂ ਦੀਆਂ ਗਾਉਣੀਆਂ ਚਾਹੀਦੀਆਂ। ਆਓ ਬਾਬਾ ਕਰਮਨਾਥ ਜੀ ਦਾ ਪ੍ਰਸੰਗ ਸਰਵਣ ਕਰੋ। ਜਿਹੜੀਆਂ ਤੁਸੀਂ ਐਤਕੀ ਅਰਦਾਸਾਂ ਬੇਨਤੀਆਂ ਕਰਾਉਣੀਆਂ, ਗੁਰੂ ਪੀਰ ਬਾਬੇ ਨੇ ਫੇਰ ਪੂਰੀਆਂ ਕਰਨੀਆਂ।
ਲਓ ਪਿਆਰੀ ਸਾਧ ਸੰਗਤ, ਬਨਾਨਾ ਸ਼ੇਕ ਬਿਲਕੁਲ ਤਿਆਰ ਬਰ ਤਿਆਰ ਆ। ਤੇ ਇੱਧਰ ਸੰਗਤਾਂ ਦਾ ਦੇਖੋ ਰਸ਼ ਲੱਗ ਚੁੱਕਿਆ। ਤੇ ਤੁਹਾਨੂੰ ਬਨਾਨਾ ਸ਼ੇਕ ਛਕਾਉਣ ਲੱਗੇ ਆ, ਦਰਸ਼ਨ ਕਰਾਉਣ ਲੱਗੇ ਆ। ਤੇ ਆਹ ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਬਨਾਨਾ ਸ਼ੇਕ ਬਣਾ ਕੇ ਦਿੱਤਾ। ਚੈੱਕ ਕਰੋ ਜੀ, ਰੌਣਕਾਂ ਲੱਗ ਚੁੱਕੀ ਆ ਤੇ ਬਨਾਨਾ ਸ਼ੇਕ ਤਿਆਰ ਬਰ ਤਿਆਰ ਆ। ਇੱਧਰ ਦੇਖੋ, ਖਹਿਰਾ ਸਾਹਿਬ ਸੇਵਾ ਨਿਭਾ ਰਹੇ ਆ ਤੇ ਅਸੀਂ ਜਿਹੜੀ ਆ ਬੈਕ ਦੀ ਨਿਭਾ ਰਹੇ ਆ ਕਿ ਜੋ ਸਮਾਨ ਤਿਆਰ ਕਰਨਾ। ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ। ਸੋ ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਕ ਦੀ ਸੇਵਾ ਨਿਭਾਉਂਦੇ ਹੋਏ ਤੇ ਆਪਾਂ ਸੰਗਤਾਂ ਦਾ ਧੰਨਵਾਦ ਕੀਤਾ ਜਿਹੜਾ ਜਿਹੜਾ ਪਹੁੰਚਿਆ। ਤੇ ਅਗਲੇ ਬੰਨੇ ਹੁਣ ਬਨਾਨਾ ਸ਼ੇਕ ਰੈਡੀ ਆ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਪਿਆਰ ਮੁਹੱਬਤ ਦੇ ਨਾਲ ਵਰਤਾ ਰਹੇ ਆ ਤੇ ਸੱਜਣ ਮਿੱਤਰ ਆ ਕੇ ਸੇਵਾ ਕਰ ਰਹੇ ਆ।
ਬਹੁਤ ਪਿਆਰ ਸਤਿਕਾਰ ਦੇ ਨਾਲ ਛਕਣਾ, ਸੰਗਤਾਂ ਨੂੰ ਬੇਨਤੀ, ਕਾਹਲੇ ਨਹੀਂ ਪੈਣਾ।
ਤੇ ਆਹ ਚੈੱਕ ਕਰੋ ਜੀ ਸੰਗਤਾਂ ਤੇ ਰੌਣਕਾਂ, ਮਹਾਰਾਜ ਦੀ ਮਿਹਰ ਨਾਲ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ ਤੇ ਉੱਦਾਂ ਉੱਦਾਂ ਰੌਣਕਾਂ ਵੱਧਦੀਆਂ ਗਈਆਂ।
ਤੁਹਾਨੂੰ ਬਨਾਨਾ ਸ਼ੇਕ ਦੀ ਸੇਵਾ ਜਿਹੜੀ ਨਿਭਾ ਦਿੰਦੇ ਆ। ਕਰ ਰਹੇ ਆ ਕੰਮ ਸਾਰਾ।
ਸੋ ਇਹ ਹੁੰਦੀ ਆ ਲੰਗਰ ਦੀ ਖਾਸੀਅਤ, ਜਦੋਂ ਗੁਰੂ ਮਹਾਰਾਜ ਦੇ ਨਾਮ ਦੇ ਨਾਲ ਚੀਜ਼ ਜੁੜ ਜਾਂਦੀ ਆ ਉਦੋਂ ਲੰਗਰ ਦੀ ਜਿਹੜੀ ਬਰਕਤ ਆ ਉਹ ਵੀ ਵੱਧ ਜਾਂਦੀ ਆ।
ਗੁਰੂ ਮਹਾਰਾਜ
ਜੋ ਮਹਾਰਾਜ ਦੀ ਮਿਹਰ ਦੇ ਨਾਲ ਲੰਗਰ ਤੇ ਲੱਸੀ ਸਭ ਕੁਛ ਹੀ ਚੱਲਿਆ ਇੱਥੇ।
ਕਰੀਏ ਤਿਆਰ ਹੁਣ।
ਅੱਗੇ ਚੈੱਕ ਕਰੋ ਤੁਸੀਂ।
ਇਹ ਲੰਗਰ ਹੈ ਜੀ ਬਨਾਨਾ ਸ਼ੇਕ ਦਾ, ਬਨਾਨਾ ਸ਼ੇਕ
ਸੋ ਬਨਾਨਾ ਸ਼ੇਕ ਸੇਵਾਦਾਰ ਵਰਤਾ ਰਹੇ ਆ ਤੇ ਸੰਗਤਾਂ ਨੂੰ ਬਹੁਤ ਪਿਆਰ ਮੁਹੱਬਤ ਨਾਲ ਛਕਾਉਣ ਡਏ ਆ। ਤੇ ਆਜੋ ਆਪਾਂ vlog ਦੇ ਨਾਲ ਤੁਸੀਂ ਬਣੇ ਰਹੋ, ਅੱਗੇ ਨੂੰ ਵੱਧਦੇ ਆ, ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਰੌਣਕਾਂ ਮੇਲਾ ਤੇ ਸੰਗਤਾਂ ਦਾ ਜਿਹੜਾ ਵਾ ਇਕੱਠ ਵੱਧ ਹੀ ਜਾਂਦਾ ਜਿਉਂ ਜਿਉਂ ਟਾਈਮ ਬੀਤਦਾ ਜਾਂਦਾ, ਕਿਉਂਕਿ ਸ਼ਾਮੀ ਵੀ ਤੁਹਾਨੂੰ ਪਤਾ ਮੇਲਿਆਂ 'ਚ ਰੌਣਕਾਂ ਜ਼ਿਆਦਾ ਹੁੰਦੀਆਂ। ਸੋ ਦੇਖੋ ਤੁਸੀਂ ਸਾਰੇ ਸੇਵਾਦਾਰ ਬਹੁਤ ਆਪੋ ਆਪਣੀ ਡਿਊਟੀ ਸਾਂਭ ਕੇ ਬੈਠੇ ਆ ਤੇ ਉੱਧਰ ਹੈਪੀ ਖਰਾਨੇ ਹੋਣੇ ਵੀ ਪਹੁੰਚੇ ਆ। ਸੋ ਆਜੋ, ਲਓ ਜੀ ਸੇਵਾਦਾਰ ਕਈਆਂ ਨੂੰ ਬਾਹਰੋਂ ਫੋਨ ਆ ਜਾਂਦੇ ਆ, ਕਿਉਂਕਿ ਜਿਹੜੇ ਸਾਰੇ ਪਹਿਲੇ ਸੇਵਾਦਾਰ ਸੀ ਨਾ ਸ਼ੁਰੂਆਤ ਵਾਲੇ, ਸਾਰੇ ਬਾਹਰ ਚਲੇ ਗਏ ਆ ਤੇ ਉਹ ਵੀ ਅੱਜ ਦੇ ਦਿਨ ਸਾਰਿਆਂ ਨੂੰ ਹੁੰਦਾ ਕਿ ਅਸੀਂ ਵੇਖੀਏ ਕਿਵੇਂ ਦਾ ਮਾਹੌਲ ਚੱਲਣ ਡਿਆ, ਕਿਵੇਂ ਦੀਆਂ ਰੌਣਕਾਂ।
ਸੋ ਸਾਰੇ ਭੈਣਾਂ ਭਰਾਵਾਂ ਦਾ ਸਵਾਗਤ ਹੈ। ਆਜੋ ਵੀਰ ਜੀ, ਬਨਾਨਾ ਸ਼ੇਕ ਛਕ ਕੇ ਜਾਣਾ। ਸੇਵਾ ਦੇ ਲਈ ਲੱਗੇ ਸਾਡੇ ਬਜ਼ੁਰਗਾਂ ਦਾ
ਉਹ ਚੈੱਕ ਕਰੋ ਤੁਸੀਂ, ਆ ਜਾਓ ਅੱਗੇ।
ਤਾਇਆ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਸਵੇਰ ਦੇ ਸੇਵਾ ਕਰ ਰਹੇ ਆ। ਸੋ ਸਾਡੇ ਵੱਡੇ ਭਾਜੀ ਸਰਦਾਰ ਸੁਖਬੀਰ ਸਿੰਘ CRPF ਵਾਲੇ, ਸੋ ਬਹੁਤ ਬਹੁਤ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਚ ਇਹਨਾਂ ਨੂੰ ਰੱਖਣ। ਮਾਇਕ ਬੰਦ ਹੋ ਜਾਂਦਾ ਵਿੱਚੋਂ ਵਿੱਚ।
ਬਜ਼ੁਰਗਾਂ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ।
ਬਨਾਨਾ ਸ਼ੇਕ ਤਿਆਰ ਬਰ ਤਿਆਰ ਆ।
ਇੱਧਰ ਪੰਘੂੜੇ ਬਹੁਤ ਤੇਜ਼ੀ ਨਾਲ ਚੱਲਣ ਲੱਗ ਪਏ।
ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਛਕ ਕੇ ਜ਼ਰੂਰ ਜਾਣਾ ਜੀ।
ਉੱਧਰ ਵੇਖੋ ਕਿੱਧਰ ਨੂੰ ਜਾਂਦੀ ਮੱਛੀ ਜੀ।
ਸੇਵਾਦਾਰਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ ਜੀ।
ਮੈਂ ਤੇ ਵੇਖ ਕੇ ਥੱਲੇ ਡਰੀ ਜਾਵਾਂ ਤੇ ਮੈਂ ਕਿਹਾ ਵੀ ਜੇ ਕਿਤੇ ਕੰਮ ਚਲੋ ਨਾ ਹੀ ਕਰੇ ਜੇ ਵੇ, ਉੱਦਾਂ ਡਰ ਤੇ ਲੱਗਦਾ ਹੀ ਹੈ ਨਾ ਜਿਹੜਾ ਬੰਦਾ ਨਹੀਂ ਚੜ੍ਹਦਾ ਹੋਵੇ ਇਹਨਾਂ ਚੀਜ਼ਾਂ ਤੇ। ਚਲੋ ਅੱਗੇ ਵਾਲਾ ਮਾਹੌਲ ਤੇ ਤੁਸੀਂ ਆਪ ਹੀ ਵੇਖ ਲਿਆ। ਤੇ ਉਹ ਉੱਧਰੋਂ ਅਸੀਂ ਆ ਗਏ ਆ ਵੀ ਇੱਧਰ ਮੱਥਾ ਟੇਕਣ, ਤੇ ਮੱਥਾ ਟੇਕਣ ਵਾਲੇ ਬੰਨੇ ਆ ਕੇ ਤੇ ਦਾਲ ਵਾਲਾ ਟੱਕਰਿਆ। ਤੇ ਇੱਧਰ ਦੇਖੋ ਤੁਸੀਂ ਮਹਿੰਦੀ ਵਾਲਾ, ਤੇ ਇਹੋ ਜਿਹਾ ਕੁਛ ਮਾਹੌਲ ਆ। ਬੜੀਆਂ ਰੌਣਕਾਂ ਗੁਰੂ ਮਹਾਰਾਜ ਦੇ ਘਰ ਦੇ ਵਿੱਚ।
ਬਾਕੀ ਇਹ ਆ ਵੀ ਆਹ ਕੁਛ ਮਾਹੌਲ ਆ, ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨ ਡੇ ਆ। ਤੇ ਜਿਹੜੇ ਜਿਹੜੇ ਤੇ ਘੱਟੋ ਘੱਟ ਪਿੰਡ ਦੇ ਉਹ ਤੇ ਸ਼ੇਅਰ ਕਰ ਹੀ ਦਿਓ ਜਿਹੜੇ ਇੱਥੋਂ ਤੱਕ ਆ ਗਏ ਵੇਖ ਕੇ। ਕੁੱਲ ਮਿਲਾ ਕੇ ਗੱਲਬਾਤ ਇੰਨੀ ਕੁ ਆ ਕਿ ਅਸੀਂ ਸੋਚਿਆ ਕਿ ਇਹੋ ਜਿਹੀਆਂ ਯਾਦਾਂ ਜਿਹੜੀਆਂ ਹਰ ਸਾਲ ਦੀਆਂ ਇੱਕ ਵੀਡੀਓ ਦੇ ਜ਼ਰੀਏ ਉਹ ਸੇਵ ਹੋਈਆਂ ਰਹਿਣਗੀਆਂ ਤੇ ਹਰ ਸਾਲ। ਸੋ ਇਹੋ ਜਿਹਾ ਕੋਈ ਗੱਲਬਾਤ ਆ। ਤੇ ਆਜੋ ਅੱਗੇ ਨੂੰ ਮਹਾਰਾਜ ਦੇ ਦਰਸ਼ਨ ਕਰਾਉਣੇ। ਇੱਥੇ ਮਾਣਕ ਸਾਹਿਬ ਸਾਡੇ ਪਿੰਡ ਵਾਲੇ ਗਾਉਣ ਡੇ ਆ, ਉਹਨਾਂ ਨੂੰ ਸੁਣੋ ਜੀ। ਲਓ ਜੀ, ਕਰੋ ਗੱਲਬਾਤ। ਮਾਣਕ ਸਾਹਿਬ ਚੰਗੇ ਪ੍ਰਸੰਗ ਕਰਦੇ ਆ, ਗਾਉਂਦੇ ਆ। ਤੇ ਆਹ ਸਾਡੇ ਪਿੰਡ ਦੀਆਂ ਰੌਣਕਾਂ, ਧੀਆਂ ਭੈਣਾਂ ਬੈਠੀਆਂ, ਮੇਰੇ ਭਰਾ ਭੈਣਾਂ ਸਾਰੇ। ਤੇ ਮੈਂ ਤੇ ਕਹਿ ਰਿਹਾ ਮੱਥਾ ਟੇਕਣਾ ਇਹਨੂੰ, ਮੈਂ ਕਿਹਾ ਵੀ ਬੜਾ ਟਾਈਮ ਹੋ ਗਿਆ ਮੱਥਾ ਨਹੀਂ ਟੇਕਿਆ ਗਿਆ ਮੇਲੇ ਵਾਲੇ ਦਿਨ, ਤੇ ਟੇਕ ਲਈਏ ਇੱਕ ਵਾਰੀ। ਤੇ ਪਾਣੀ ਇੱਧਰਲੀਆਂ ਟੂਟੀਆਂ 'ਚ ਪਤਾ ਨਹੀਂ ਕਿਉਂ ਨਹੀਂ ਆਉਣ ਡਿਆ। ਦਰਬਾਰ ਤੇ ਬਾਪੂ ਕਰਮ ਸ਼ਾਹ ਦਾ ਉੱਤੇ ਪੜ੍ਹ ਲਓ। ਬਾਪੂ ਕਰਮ ਸ਼ਾਹ ਦੇ ਦਰਬਾਰ ਤੇ ਆ ਕੇ ਤੇ ਬੜੀਆਂ ਰੌਣਕਾਂ ਲੱਗੀਆਂ, ਢੋਲੀ ਆਏ ਸਾਰੇ ਇੱਥੇ ਤੇ ਫੱਕਰਾਂ ਦੇ ਮੇਲੇ ਵਾਲਾ ਹਿਸਾਬ ਕਿਤਾਬ ਬਣ ਗਿਆ ਸੀ ਐਤਕੀ। ਬੜੀ ਦੂਰੋਂ ਦੂਰੋਂ ਢੋਲੀ ਵੀ ਆਏ, ਲੋਕ ਵੀ ਆਏ, ਦੁਕਾਨਾਂ ਵਾਲੇ ਵੀ ਆਏ। ਤੇ ਆਹ ਕੁਛ ਮਾਹੌਲ ਆ ਅੰਦਰਲਾ, ਦੇਖੋ ਜੀ। ਐਤਕੀ ਤੇ ਚਲੋ ਬੜਾ ਤਗੜਾ ਪ੍ਰਬੰਧ ਦਿਨੋਂ ਦਿਨ ਹੋ ਗਿਆ। ਤੇ ਅਗਲੇ ਬੰਨੇ ਸਾਡੇ ਚੱਲ ਪਈ ਆ ਆਈਸਕ੍ਰੀਮ ਦੇ ਲੰਗਰ ਦੀ ਤਿਆਰੀ।
ਟੱਬ ਆਈਸਕ੍ਰੀਮ ਤਿਆਰ। ਆਹ ਆਈਸਕ੍ਰੀਮ ਸਾਰੀ ਇੱਧਰ ਵੇਖੋ ਤੇ ਆ ਚੈੱਕ ਕਰੋ, ਕੁਰਸੀਆਂ ਲਾਤੀਆਂ ਥੱਲੇ ਤੇ ਹੁਣ ਤਿਆਰੀ ਆ ਆਈਸਕ੍ਰੀਮ ਦੀ। ਅੱਗੇ ਤੁਹਾਨੂੰ ਆਈਸਕ੍ਰੀਮ ਵੰਡਦੀ ਦਿਖਾਉਣੇ।
ਲਓ ਜੀ, ਕਰਤੀ ਆਪਾਂ ਆਈਸਕ੍ਰੀਮ ਸਟਾਰਟ। ਤੇ ਦੇਖੋ ਇੱਧਰ ਹੁਣ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਦਾ ਰਸ਼ ਦੇਖੋ ਤੁਸੀਂ, ਸੰਗਤਾਂ ਬਹੁਤ ਜ਼ਿਆਦੀਆਂ, ਰੌਣਕ ਬਹੁਤ ਜ਼ਿਆਦਾ ਹੁੰਦੀ ਹੈ ਆਪਣੇ ਮਹਾਰਾਜ ਦੀ ਮਿਹਰ ਨਾਲ ਜਿੱਥੇ ਅਸੀਂ ਸੇਵਾ ਕਰਦੇ ਹਾਂ।
ਆਇਓ ਆ ਗਏ, ਮਿੰਟ ਦੋ ਹੀ ਆ ਬਸ। ਲਓ ਜੀ, ਕੰਮ ਸਮਾਪਤੀ ਵੱਲ ਵੱਧ ਚੁੱਕਾ ਤੇ ਆ ਲੋ ਹੁਣ ਟੈਂਟ ਖੋਲ੍ਹਣ ਦੀ ਤਿਆਰੀ ਆ। ਤੇ ਨਾਲ ਦੀ ਨਾਲ ਆਪਾਂ ਸੋਚਿਆ ਵੀ ਜਿਹੜਾ ਖਲਾਰਾ ਖਲੂਰਾ ਵਾ ਇਹ ਵੀ ਸਾਂਭਿਆ ਜਾਵੇ। ਇੱਧਰ ਵੇਖੋ, ਇਹ ਨਹੀਂ ਆਪਾਂ ਸਾਰਾ ਖਿਆਲ ਰੱਖਦੇ ਆ, ਜੇ ਲੰਗਰ ਲਾਇਆ ਤੇ ਬੰਦੇ ਆ। ਲਓ ਚੈੱਕ ਕਰੋ ਸੇਵਾਦਾਰਾਂ ਦੀ ਸੇਵਾ।
ਫਿਰ ਅਸੀਂ ਜਿਹੜਾ ਖਲਾਰਾ ਖਲੂਰਾ ਸੀਗਾ ਉਹ ਵੀ ਸੁੱਟ ਕੇ ਗਏ।
ਉਸ ਤਰ੍ਹਾਂ ਅਜੇ ਪਾਣੀ ਪੂਣੀ ਚੱਲ ਰਿਹਾ ਤੇ ਬਹੁਤ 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 ਗੁਰੂ ਮਹਾਰਾਜ ਦੀ ਕਿਰਪਾ ਰਹੀ। ਹਰ ਵਾਰੀ ਜੋ ਪਹਿਲੇ ਦਿਨ ਤੋਂ ਲਾਇਆ, ਇੱਕ ਟੱਬ ਤੋਂ ਲਾਇਆ ਸੀ ਤੇ ਅੱਜ ਗੁਰੂ ਮਹਾਰਾਜ ਦੀ ਮਿਹਰ ਨਾਲ ਲੱਖਾਂ ਦਾ ਕੰਮ ਬਣ ਗਿਆ। ਵੰਨ ਸੁਵੰਨੀਆਂ ਚੀਜ਼ਾਂ ਲੱਗਦੀਆਂ। ਸੋ ਉਹਦਾ ਕਿਰਪਾ ਹੀ ਹੈ, ਕਿਰਪਾ ਹੀ ਕਹਿ ਸਕਦੇ ਮਹਾਰਾਜ ਦੀ।
ਸੋ ਆਹ ਦ੍ਰਿਸ਼ ਆ ਮੇਲਾ ਖਤਮ ਹੋਣ ਤੋਂ ਬਾਅਦ ਹੁਣ ਸਮਾਨ ਸਾਂਭਣੇ ਆ ਤੇ ਸਾਰੀਆਂ ਸੰਗਤਾਂ ਘਰਾਂ ਨੂੰ ਵਾਪਸ ਆਉਣ ਡਈਆਂ। ਤੇ ਇਧਰੋਂ ਸਾਡਾ ਜਿਹੜਾ ਸਿਸਟਮ ਹੈ ਇਦਾਂ ਚੱਲ ਪਿਆ, ਇੱਧਰ ਵੇਖੋ, ਇਹੋ ਜਿਹੀ ਕੋਈ ਗੱਲਬਾਤ ਆ। ਕੁਆਲਿਟੀ ਆਪ ਹੀ ਇਦਾਂ ਦੀ ਰੱਖੀ ਆ, ਲਾਈਟਾਂ ਬੰਦ ਕੀਤੀਆਂ ਵੀ ਤੁਹਾਨੂੰ ਪਤਾ ਲੱਗੇ ਰਾਤ ਪੈ ਗਈ ਆ। ਤੇ ਰਾਤ ਦਿਨ ਤੋਂ ਰਾਤ ਤੱਕ ਆਪਾਂ ਜਿਹੜਾ ਵਾ ਪ੍ਰੋਗਰਾਮ ਚਲਾਤਾ। ਮਹਾਰਾਜ ਚਲਾਉਣ ਵਾਲਾ, ਆਪਾਂ ਕੌਣ ਆ ਉਹ। ਠੀਕ ਆ। ਤੇ ਚੈਂਚਲ ਹੋਣਾਂ ਨੇ ਪੱਖਾ ਸੁੱਟਤਾ ਵਾ।
ਇਧਰ ਆੜਾ ਕਿੱਲਾ ਅੜ ਗਿਆ
ਕਿੱਲਾ। ਸੋ ਇਸ ਜਗ੍ਹਾ ਤੇ ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਸਾਰੇ ਜਣਿਆਂ ਨੂੰ ਮੁਬਾਰਕਾਂ ਮੇਲੇ ਦੀਆਂ। ਸੋ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਵੇਖੀ ਆ, vlog ਸ਼ੇਅਰ ਕਰ ਦਿਓ। ਪਸੰਦ ਕਰੋਗੇ ਤੇ ਆਪਾਂ ਨੈਕਸਟ ਪਾਵਾਂਗੇ ਬਹੁਤ ਵਧੀਆ ਵਧੀਆ vlog, ਬਹੁਤ ਵਧੀਆ ਵਧੀਆ ਥਾਵਾਂ ਤੇ ਜਾਣਾ ਆਪਾਂ।